ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਅੱਗੇ ਹੋਰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਤੇ ਆਪਣੇ 1000 ਸਬਸਕ੍ਰਾਈਬਰ ਪੂਰੇ ਹੋਣ 'ਚ 25 ਕੁ ਸਬਸਕ੍ਰਾਈਬਰ ਹੀ ਘੱਟ ਰਹਿ ਗਏ ਤੇ ਹੋ ਜਾਣਗੇ, ਹਫ਼ਤੇ ਕੁ ਤੱਕ ਹੋ ਜਾਣਗੇ ਪੂਰੇ। ਤੇ ਅੱਜ ਹੈਗਾ ਦੁਸਹਿਰਾ ਤੇ ਕਰਤੀਆਂ ਹੋਣਗੀਆਂ ਫਿਰ ਤੁਸੀਂ, ਲਾਤੀਆਂ ਹੋਣਗੀਆਂ ਸਟੋਰੀਆਂ ਇੰਸਟਾਗ੍ਰਾਮ ਤੇ, WhatsApp ਤੇ, ਤੇ ਦੇਤੀਆਂ ਹੋਣਗੀਆਂ ਲੱਖ ਲੱਖ ਵਧਾਈਆਂ ਦੁਸਹਿਰੇ ਦੀਆਂ ਇੱਕ ਦੂਜੇ ਨੂੰ। ਤੇ ਕਿਉਂਕਿ ਅੱਜ ਤੋਂ ਬਾਅਦ ਬੁਰਾਈ ਦਾ ਤਿਆਗ ਕਰਤਾ ਹੋਣਾ ਤੇ ਨਾ ਕੋਈ ਇਹ ਤੋਂ ਬਾਅਦ ਨਸ਼ਾ ਕਰਨਾ, ਨਾ ਕੋਈ ਕਿਸੇ ਨਾਲ ਧੋਖਾਧੜੀ ਕਰਨੀ ਆ ਤੇ ਨਾ ਹੀ ਮਨ 'ਚ ਪਾਪ ਰੱਖਣਾ ਕਿਸੇ ਦੇ ਖਿਲਾਫ। ਇਹ ਗੱਲਾਂ ਸਾਰੀਆਂ ਬਸ ਵੈਸੇ ਹੀ ਅੱਜ ਦਾ ਦਿਨ ਹੀ ਹੁੰਦੀਆਂ ਇਹ, ਇੱਕ ਦਿਨ ਹੀ ਦੁਸਹਿਰੇ ਦਾ। ਕਿਹੜਾ ਬੁਰਾਈ ਦਾ ਅੰਤ ਕਰਨਾ, ਕਿਹਨੇ ਕਰਨਾ ਗਾ? ਸਭ ਕੁਛ ਚੱਲਣਾ, ਧੋਖੇ ਵੀ ਚੱਲਣੇ ਆ, ਗੱਪ ਵੀ ਚੱਲਣੇ ਆ ਤੇ ਨਸ਼ੇ ਵੀ ਚੱਲਣੇ ਆ, ਉਹ ਤਾਂ ਖੁੱਲ੍ਹੇ ਚੱਲਣੇ ਆਗੇ। ਤੇ ਇਹ ਤਾਂ ਬਸ ਅੱਗ ਲਾ ਦੇਣੀ ਅੱਜ ਆਥਣੇ ਰਾਵਣ ਨੂੰ ਅੱਗ ਲਾ ਕੇ, ਉਹ ਤੋਂ ਬਾਅਦ ਕਿਹੜੀ ਬੁਰਾਈ ਤੇ ਕਿਹੜੀ ਸੱਚਾਈ। ਇਹ ਮੈਨੂੰ ਐਂ ਨਹੀਂ ਹਿਸਾਬ ਆਉਂਦਾ, ਪਤਾ ਲੱਗਦਾ ਵੀ ਕਿਉਂ ਲਾਉਂਦੇ ਅੱਗ ਇਹ ਰਾਵਣ ਨੂੰ। ਉਹ ਬੰਦਾ ਬਹੁਤ ਗਿਆਨੀ ਸੀਗਾ ਤੇ ਬਹੁਤ ਦਿਆਲੂ ਬੰਦਾ ਸੀਗਾ ਤੇ ਬਹੁਤ ਪੜ੍ਹਿਆ ਲਿਖਿਆ ਵੀ ਸੀਗਾ, ਜਿਵੇਂ ਕਿ ਉਹਨੂੰ 64 ਵਿਸ਼ਿਆਂ ਦਾ ਕਹਿੰਦੇ ਗਿਆਨ ਸੀ ਤੇ ਚਾਰ ਵੇਦ ਕਹਿੰਦੇ ਉਹਦੇ ਮੂੰਹ ਜ਼ਬਾਨੀ ਯਾਦ ਸੀਗੇ ਤੇ ਛੇ ਸ਼ਾਸਤਰ ਉਹਦੇ ਯਾਦ ਸੀ। ਤੇ ਅੱਜ ਕੱਲ੍ਹ ਜਿਵੇਂ ਹੁਣ ਰਾਵਣ ਬਣਾਈ ਜਾਂਦੇ ਆ, ਸ਼ਹਿਰਾਂ 'ਚ ਜ਼ਿਆਦਾਤਰ ਹੁੰਦੇ ਆ, ਪਿੰਡਾਂ 'ਚ ਤਾਂ ਚੱਲ ਊਂ ਹੀ ਬਣਾ ਲੈਂਦੇ ਆ ਪਰਾਲੀ ਦਾ ਹੀ, ਤੇ ਸ਼ਹਿਰਾਂ 'ਚ ਬਣਾਏ ਹੁੰਦੇ ਆ ਵੱਡੇ ਵੱਡੇ ਰਾਵਣ। ਮੇਘਨਾਥ ਹੁੰਦਾ ਇੱਕ, ਇੱਕ ਕੁੰਭਕਰਨ ਤੇ ਰਾਵਣ ਜਿਹੜਾ ਮੇਨ ਆ ਗਿਆ। ਤੇ ਲਾਉਣਗੇ ਅੱਗ। ਅੱਗ ਕਿਹੜੇ ਬੰਦੇ ਲਾਉਣਗੇ? ਜਮਾਂ ਅਨਪੜ੍ਹ, ਜਿਨ੍ਹਾਂ ਨੂੰ ਊੜਾ ਆੜਾ ਵੀ ਨਹੀਂ ਆਉਂਦਾ। ਲਾਉਣਗੇ ਕਿਹਦੇ? ਜਿਹੜਾ ਬੰਦਾ ਇੰਨਾ ਵਿਦਵਾਨ ਸੀਗਾ, ਇੰਨਾ ਗਿਆਨੀ ਸੀ, ਇੰਨਾ ਜਿਹਦੇ ਕੋਲ ਦਿਮਾਗ ਸੀਗਾ। ਤੇ ਜਿਹੜੇ ਰਾਵਣ ਸੀਗਾ, ਉਹਦੇ 10 ਸਿਰ ਨਹੀਂ ਸੀਗੇ, ਉਹਦੇ 10 ਸਿਰਾਂ ਜਿੰਨਾ ਦਿਮਾਗ ਸੀਗਾ ਬੰਦੇ ਕੋਲੇ। ਉਹ ਕੁਛ ਵੀ ਕਰ ਸਕਦਾ ਸੀਗਾ ਦਿਮਾਗ ਨਾਲ। ਤਾਂ ਹੀ ਤਾਂ ਵੇਖ ਲਓ ਉਹਦੇ ਇੰਨੇ ਵੱਡੇ ਚਾਰ ਵੇਦ ਯਾਦ ਸੀਗੇ। ਇਹ ਕੋਈ ਯਾਦ ਕਰਨੇ ਮਾੜੀ ਮੋਟੀ ਗੱਲ ਥੋੜ੍ਹੀ ਆ। ਅਤੇ ਇਸ ਕਰਕੇ ਅੱਜ ਦੇ ਦਿਨ ਪ੍ਰਣ ਕਰ ਲਓ ਵੀ ਗਲਤ ਕੰਮ ਨਹੀਂ ਕਰਨੇ, ਬੁਰੀਆਂ ਆਦਤਾਂ ਛੱਡ ਦਿਓ, ਨਸ਼ੇ ਛੱਡ ਦਿਓ, ਧੋਖਾਧੜੀ ਕਰਨੀ ਛੱਡ ਦਿਓ, ਸੱਚ ਦੇ ਰਾਹ 'ਤੇ ਚੱਲੋ ਅਤੇ ਦੂਜਿਆਂ ਦਾ ਸਾਥ ਦਿਓ, ਲੱਤਾਂ ਨਾ ਖਿੱਚੋ। ਜੇ ਕੋਈ ਬੰਦਾ ਅੱਗੇ ਜਾਣ ਦੀ ਕੋਸ਼ਿਸ਼ ਕਰਦਾ, ਉਹਦਾ ਸਾਥ ਦਿਓ। ਇਹ ਸੀਗੀਆਂ ਦੁਸਹਿਰੇ ਬਾਰੇ ਗੱਲਾਂ ਅਤੇ ਹੁਣ ਬਾਕੀ ਆਪਾਂ ਦੁਸਹਿਰੇ ਬਾਰੇ ਗੱਲਾਂ ਕਰਦੇ ਹਾਂ ਕਰਨ ਨਾਲ। ਹਾਂ, ਕਿਵੇਂ ਆ ਫਿਰ?
ਠੀਕ ਆ।
ਅਤੇ ਕਿਵੇਂ ਚੱਲ ਰਿਹਾ ਦੁਸਹਿਰਾ ਫਿਰ?
ਠੀਕ ਆ। ਆਪਾਂ ਕਿਹੜਾ ਪਟਾਕੇ ਚਲਾਉਣੇ ਆ।
ਕਿਉਂ?
ਊਈਂ।
ਬਣਾਇਆ ਨਹੀਂ ਰਾਵਣ ਰੂਵਣ ਫਿਰ?
ਹੂੰ।
ਅੱਗੇ ਤਾਂ ਬਣਾਉਂਦੇ ਹੁੰਦੇ ਸੀ।
ਊਈਂ ਨਹੀਂ ਬਣਾਇਆ ਐਤਕੀ ਦਾ, ਪਹਿਲਾਂ ਕਿਹੜਾ ਆਪਾਂ ਨੂੰ ਪਤਾ ਸੀਗਾ।
ਕੀ?
ਊਈਂ।
ਕਿ ਫਾਇਦਾ ਨਹੀਂ ਗਾ ਊਈਂ ਕਿ ਪਟਾਕੇ ਪਾਉਣ ਹੈਂ?
ਨਹੀਂ ਫਿਰ। ਹੂੰ, ਊਈਂ ਸੜੀ ਜਾਂਦੇ ਆ ਆਰਾਮ ਨੂੰ ਤਾਂ।
ਆਹ ਜਵਾਕ ਜਿਹੇ ਤਾਂ ਪਟਾਕੇ ਚਲਾਈ ਜਾਂਦੇ ਹੈ ਨਾ।
ਹੂੰ, ਇਹ ਤਾਂ ਕਮਲੇ ਆ।
ਅਤੇ ਦੀਵਾਲੀ ਵੇਲੇ ਚਲਾਏਂਗਾ ਫਿਰ ਪਟਾਕੇ?
ਉਹ ਤਾਂ ਚਲਾਵਾਂਗੇ।
ਕਿਉਂ ਪੈਸਿਆਂ ਨੂੰ ਅੱਗ ਲਾਉਣੀ ਆ ਹੈਂ? ਊਈਂ ਦੇ ਦੀ ਮੈਨੂੰ ਨੋਟ ਨੂੰ ਨੋਟ ਧਰ ਕੇ ਅੱਗ ਲਾ ਦੂੰ ਮੈਂ।
ਨਹੀਂ ਨਹੀਂ, ਦੀਵਾਲੀ ਵੇਲੇ ਤਾਂ ਚਲਾਵਾਂਗੇ।
ਸਰਦਾ ਨਹੀਂ?
ਹੂੰ।
ਸਾਰ ਲਈ ਜੇ ਸਰਦਾ।
ਜੀ ਜਿਹਾ ਤਾਂ ਕਰਨ ਲੱਗ ਹੀ ਜਾਂਦਾ ਹੁੰਦਾ।
ਦੂਜਿਆਂ ਨੂੰ ਦੇਖ ਕੇ ਹੈਂ?
ਹੂੰ।
ਅੱਛਾ, ਤੇ ਹੋਰ ਖਾਣ ਨੂੰ ਨਹੀਂ ਲੈਂਦਾ ਕੋਈ ਫਿਰ?
ਹੂੰ।
ਕਿਉਂ?
ਆਥਣੇ ਲਿਆਵਾਂਗੇ।
ਕੀ?
ਲੈ ਆਵਾਂਗੇ ਕੁਛ ਨਾ ਕੁਛ।
ਅੱਛਾ, ਕਿਉਂ ਬਿਮਾਰੀ ਖਰੀਦਣੀ ਆ?
ਬਿਮਾਰੀ ਥੋੜ੍ਹੀ ਆ, ਖਾਣ ਪੀਣ ਵਾਲੀ ਚੀਜ਼ ਹੀ ਆ।
ਹਾਂ, ਤੇ ਹੁਣ ਮੇਰੀ ਗੱਲ ਸੁਣ, ਜੇ ਕੁਛ ਲਿਆਉਂ ਜਲੇਬੀਆਂ ਜਲੂਬੀਆਂ ਹਨਾ, ਤੇ ਬਿਮਾਰੀ ਹੋ ਗਈ ਇਹ ਸੜੇ ਘਿਓ 'ਚ ਬਣਾਈਆਂ।
ਜਲੇਬੀਆਂ ਆ, ਫਰੂਟ ਲੈ ਆਵਾਂਗੇ ਕੋਈ।
ਹਾਂ, ਫਰੂਟ ਲਿਆ ਵਾ ਆਪਾਂ, ਜਿਵੇਂ ਸੇਬ ਲਿਆਂਦੇ ਹੈਗੇ।
ਹਾਂ।
ਕਿਉਂਕਿ ਬਾਅਦ 'ਚ ਖਾਵਾਂਗੇ, ਉੱਤੋਂ ਦੇ ਪਾਣੀ ਪੀਤਾ ਜਾਂਦਾ ਹੈਗਾ ਅਤੇ ਬਾਅਦ ਗਲ ਖਰਾਬ ਹੋਊ। ਅਤੇ ਦੋ ਟੀਕੇ ਫਰੀ ਆਉਣਗੇ ਨਾਲ ਜਲੇਬੀਆਂ ਦੇ, ਇਹ ਵੀ ਦੇਖ ਲੈ।
ਆ ਫਰੂਟ ਹੀ ਲੈ ਆਵਾਂਗੇ।
150 ਦੀਆਂ, ਜੇ 150 ਦੀਆਂ ਕਿੱਲੋ ਜਲੇਬੀਆਂ ਹੈ ਨਾ, ਅਤੇ 200 ਦੇ ਦੋ ਟੀਕੇ ਆ, ਫਰੀ ਆਉਣਗੇ ਉਹ ਨਾਲ।
ਜਲੇਬੀਆਂ ਤਾਂ ਲਿਆਉਂਦੇ ਵੀ ਨਹੀਂ। ਜਲੇਬੀਆਂ ਤਾਂ ਲਿਆਉਂਦੇ ਵੀ ਨਹੀਂ, ਉਹਦਾ ਊਂ ਹੀ ਨਹੀਂ ਸਵਾਦ ਲੱਗਦੀਆਂ।
ਹੋਰ ਜਿਹੜਾ ਕੋਈ ਮਰਜ਼ੀ ਹੋਵੇ, ਭਲਾ ਦੀ ਬਰਫੀ ਹੋਵੇ, ਪਤੀਸਾ ਹੋਵੇ।
ਪਤੀਸਾ ਲਿਆਵਾਂਗੇ।
ਹੂੰ।
ਤੂੰ ਚਲਾਏਗਾ ਪਟਾਕੇ?
ਮੈਂ ਤਾਂ ਨਹੀਂ ਚਲਾਉਂਦਾ, ਮੈਂ ਤਾਂ ਅੱਗੇ ਵੀ ਨਹੀਂ ਚਲਾਏ ਕਦੇ। ਪਹਿਲਾਂ ਬਣਾ ਦੀ ਛੋਟਾ ਹੁੰਦਾ ਚਲਾਉਂਦਾ ਚਲਾਉਂਦਾ ਹੋਵਾਂ। ਹੁਣ ਅਕਲ ਆ ਗਈ ਨਾ,
ਦੀਵਾਲੀ, ਦੀਵਾਲੀ ਵੇਲੇ।
ਅਕਲ ਆ ਗਈ ਹੁਣ।
ਠੀਕ ਆ।
ਦੀਵਾਲੀ ਵੇਲੇ ਵੀ ਨਹੀਂ ਚਲਾਉਂਦੇ। ਦੇਖ ਲਾਂਗੇ ਤੁਹਾਨੂੰ, ਨਾਲੇ ਤੁਹਾਡੀ ਵੀਡੀਓ ਬਣਾ ਲਾਂਗੇ।
ਬਣਾ ਲਈ। 1 ਤਰੀਕ ਦੀ ਆ ਨਾ ਦੀਵਾਲੀ ਦਾ।
1 ਨਵੰਬਰ।
ਜਨਮ ਦਿਨ ਵੀ ਆ ਮੇਰਾ ਨਵੰਬਰ 'ਚ।
ਠੀਕ ਹੈ। ਤੇ ਉਹ ਨਹੀਂ ਬਣਾਇਆ ਰਾਵਣ? ਰਾਵਣ ਨਹੀਂ ਬਣਾਇਆ ਕਿ ਪਰਾਲੀ ਹੈ ਨਹੀਂ?
ਉਹ ਹੀ ਨਹੀਂ ਬਣਾਇਆ। ਪਰਾਲੀ ਤਾਂ ਹੈਗੀ ਆ, ਕੀਤਾ ਨਹੀਂ। ਜੀ
ਝੋਨੇ ਤਾਂ ਹਜੇ ਖੜੇ ਹੈਗੇ, ਝੋਨੇ ਤਾਂ ਵੱਢੇ ਨਹੀਂ।
ਵੱਡੇ ਅੱਧੇ ਨੇ।
ਉਹ ਗਿੱਲੀ ਹੋਊਗੀ ਪਰਾਲੀ
ਉਹ ਹੀ ਨਹੀਂ ਬਣਾਇਆ ਐਤਕੀ ਤਾਂ, ਜੀ ਨਹੀਂ ਕੀਤਾ।
ਕਿ ਰਲੀ ਨਹੀਂ ਹੈਗੀ, ਇਕੱਠੇ ਨਹੀਂ ਹੋਏ
ਕੀ?
ਨਾਲ ਦੇ ਤੇਰੇ?
ਨਾਲ ਦਾ ਤਿਆਰ ਹੀ ਰਹਿੰਦੇ ਆ।
ਉਹ ਬਣਾਈ ਜਾਂਦੇ?
ਉਹੀ
ਹਾਂ,
ਉਹਨਾਂ ਨੂੰ ਤਾਂ ਹੁਣ ਕਹਿੰਦਾ ਜਾ ਕੇ ਬਣਾਉਣ ਲੱਗ ਜਾਣਗੇ।
ਅੱਛਾ,
ਉਹ ਹੀ ਨਹੀਂ ਬਣਾਇਆ ਐਤਕੀ ਤਾਂ।
ਠੀਕ ਆ।
ਉਹ ਵੀ ਖਾ ਪੀ ਆਵਾਂਗੇ ਦੁਕਾਨ ਤੋਂ ਫਿਰ।
ਇਹ ਗੱਲ ਸਹੀ ਹੈ। ਹੋਰ ਕੋਈ ਗੱਲ ਦੱਸਣੀ ਆ ਤਾਂ ਦੱਸ ਫਿਰ।
ਹੋਰ ਕੀ ਦੱਸਾਂ?
ਦੱਸ ਦੇ ਕੁਛ। ਗਾਣਾ ਗੁਣਾ ਆਉਂਦਾ ਕੋਈ?
ਹੂੰ।
ਗਾਣਾ ਸੁਣਾ ਦੇ ਨਹੀਂ ਤਾਂ।
ਗਾਣਾ ਨਹੀਂ ਆਉਂਦਾ ਹੀ ਨਹੀਂ।
ਹੈਂ, ਇਹ ਗੱਲ ਸੁਣਨੇ ਹੀ ਆਉਂਦੇ ਆ।
ਹੁਣ ਨਹੀਂ ਆਉਂਦੇ ਆ, ਸੁਣਾਉਂਦੇ ਨਹੀਂ।
ਅੱਛਾ,
ਅੱਜ ਕੋਈ ਘੱਟ ਹੀ ਦਿੰਦਾ ਹਨਾ ਚਲਾਉਂਦਾ ਪਟਾਕੇ।
ਹੱਥ ਨੇ ਚਲਾਉਣਗੇ ਮਾੜੇ ਮੋਟੇ।
ਪਹਿਲਾਂ ਤਾਂ ਇਸ ਵੇਲੇ ਤੜਕੇ ਹੀ ਲੱਗ ਜਾਂਦੇ ਸੀ।
ਸਿਆਣੇ ਸਿਆਣੇ ਹੋ ਗਏ ਲੋਕ ਹੁਣ,
ਵੱਡੇ ਹੋਈ ਜਾਂਦੇ ਆ।
ਕਿਉਂਕਿ ਪਤਾ ਪੈਸਾ ਬਣਦਾ ਨਹੀਂ ਕਿਸੇ ਪਾਸੋਂ। ਪਟਾਕੇ ਫੂਕਣ ਨੂੰ ਕਿੱਥੇ ਕਿਹਦੇ ਕੋਲੇ ਵਾਧੂ ਆ ਪੈਸਾ।
ਇੱਧਰ ਚੱਲੀ ਜਾਂਦੇ ਆ।
ਆਏਂ ਤਾਂ ਵਿੱਚ ਹੁੰਦੇ ਆ, ਛੋਟੇ ਜਵਾਕਾਂ ਨੂੰ ਚਾਅ ਹੁੰਦਾ, ਜਿਹੜਾ ਵੱਡਾ ਹੋ ਜਾਂਦਾ ਉਹ ਸਿਆਣਾ ਹੋ ਜਾਂਦਾ ਫਿਰ ਅਗਲਾ।
ਹੂੰ। ਪਹਿਲਾਂ ਤਾਂ 5-6 ਦਿਨ ਪਹਿਲੇ ਹੀ ਚਲਾਉਣ ਲੱਗ ਜਾਂਦੇ ਸੀ, ਹੁਣ ਕੋਈ ਚਲਾਉਂਦਾ ਹੀ ਨਹੀਂ।
ਇੱਥੇ ਬੈਠਾ ਰਵੇ ਹੈ ਨਾ, ਇੱਥੇ ਵਧੀਆ ਹੈ ਨਾ।
ਵਧੀਆ ਠੰਡੀ ਠੰਡੀ ਹਵਾ ਹਨਾ।
ਧੁੱਪ ਜਿਹੀ ਵੀ ਘੱਟ ਗਈ ਹੁਣ ਤਾਂ,
ਹੂੰ।
ਠੰਡ ਜਿਹੀ ਆਉਣੀ ਸਟਾਰਟ ਹੋ ਗਈ। ਆਹ ਸਰ੍ਹੋਂ ਬੀਜਤੀ ਹੈ ਨਾ।
ਹੂੰ।
ਪਹਾੜੀ ਕਿੱਕਰ ਦੱਸ ਕਾਹਤੋਂ ਕਹਿੰਦੇ ਆ ਓਏ? ਉਹ ਪਹਾੜੀ ਕਿੱਕਰ ਆ।
ਪਹਾੜੀ ਕਿੱਕਰ ਕੀ ਪਤਾ ਕਿਉਂ ਕਹਿੰਦੇ ਆ।
ਕੋਈ ਤਾਂ ਕਾਰਨ ਹੋਊਗਾ। ਪਹਾੜੀ ਪਹਾੜੀ ਕਿੱਕਰ
ਭਾਰੀ ਵਾਲੀ ਹੁੰਦੀ ਆ। ਪਤਾ ਨਹੀਂ।
ਪਹਾੜਾਂ 'ਚ ਹੁੰਦੀ ਹੋਣੀ ਹੈ ਨਾ, ਕਿ ਪਹਾੜਾਂ 'ਚ ਆਈ ਹੈ ਇਹ?
ਪਹਾੜਾਂ 'ਚ
ਪਹਾੜਾਂ 'ਚ ਲਿਆਂਦਾ ਇਹਦਾ ਉਹ ਬੀ ਹੈ।
ਵੀ ਨਹੀਂ,
ਆ ਵੇ ਇੱਕ ਇੱਕ ਉਹ ਵੇ, ਇੱਕ ਪਰੇ ਆ।
ਇਹ ਤਾਂ ਉਹੀ ਨਾਂ ਰੱਖ ਦਿੰਦੇ ਆ। ਜਿਹੜੀ ਦੂਜੀ ਹੁੰਦੀ ਆ ਕਿੱਕਰ, ਉਹ ਵੀ ਐਂ ਹੁੰਦੀ ਆ।
ਇਹਦਾ ਫਰਕ ਹੁੰਦਾ, ਉਹਦੀਆਂ ਸੂਲਾਂ ਘੱਟ ਹੁੰਦੀਆਂ, ਇਹਦੀਆਂ ਸੂਲਾਂ ਬਾਹਲੀਆਂ ਵੱਡੀਆਂ ਹੁੰਦੀਆਂ।
ਇਹਦੀ ਕੋਈ ਸੂਤ ਆ।
ਆਹ ਤੁੱਕੇ ਤੁੱਕੇ ਜਿਹੜੇ ਇਹਦੇ ਲੱਗੇ ਵੇ ਆ, ਇਹ ਬੱਕਰੀਆਂ ਬਹੁਤ ਖਾਂਦੀਆਂ।
ਹੂੰ। ਹੂੰ, ਲੱਕੜੇ ਲੱਗੀ ਹੁੰਦੀ ਹੈ ਨਾ।
ਹੂੰ।
ਤੁੱਕੇ, ਤੁੱਕੇ ਪਿੰਡਾਂ ਵਾਲਿਆਂ ਨੂੰ ਤਾਂ ਪਤਾ ਹੋਣਾ ਤੁੱਕੇ ਕੀ।
ਸ਼ਹਿਰਾਂ ਵਾਲਿਆਂ ਨੂੰ ਨਹੀਂ ਪਤਾ।
ਸ਼ਹਿਰਾਂ ਵਾਲਿਆਂ ਨੂੰ ਜੇ ਕਿਸੇ ਜਵਾਕ ਨੂੰ ਪੁੱਛਣਾ ਹੋਵੇ ਵੀ ਤੁੱਕੇ ਦੱਸ ਕੀ ਹੁੰਦੇ ਆ, ਪਤਾ ਹੀ ਨਹੀਂ ਹੋਣਾ।
ਹੂੰ।
ਹੈਂ?
ਤੁੱਕੇ।
ਤੈਨੂੰ ਪਤਾ ਸੀ?
ਹੂੰ।
ਇੱਕ ਮੈਂ ਉਹਦੇ ਉਹ ਪਾਈ ਸੀਗੀ ਜਿਹੜੀ ਵੀਡੀਓ 'ਚ ਆਪਾਂ ਪਾਈ ਸੀ, ਆਹ ਵੀ ਆਹ ਦੱਸੋ ਕੀ ਆ, ਕਿਸੇ ਨੇ ਨਹੀਂ ਦੱਸਿਆ।
ਕੀ?
ਢੀਂਗੇ ਹੁੰਦੇ ਆ ਇਹ ਛਟੀਆਂ ਚੱਕਣ ਵਾਲੇ।
ਹਾਂ, ਕਿਸੇ ਨੂੰ ਨਹੀਂ ਦੱਸਿਆ।
ਹਾਂ, ਬਹੁਤ ਟਾਵੇਂ ਟੱਲੇ ਘਰੇ ਹੋਣਗੇ, ਕਿਉਂਕਿ ਨਰਮਾ ਤਾਂ ਬੀਜ ਨੂੰ ਹਟ ਗਿਆ ਹੁਣ। ਪਹਿਲਾਂ ਹੁੰਦੇ ਸੀ, ਪਹਿਲਾਂ ਛਟੀਆਂ ਚੱਕਦੇ ਸੀ, ਹੁਣ ਤਾਂ ਕੋਈ ਟਾਵਾਂ ਟੱਲਾ ਉਹ ਕਰਦਾ।
ਹੁਣ ਤਾਂ ਕੋਈ ਨਰਮੇ ਨਹੀਂ ਬੀਜਦਾ।
ਹਾਂ, ਸੁਣਾ ਕੋਈ ਗੱਲਬਾਤ।
ਕੀ ਸੁਣਾਵਾਂ?
ਪੜ੍ਹਾਈ ਦੀਆਂ ਤਾਂ ਗੱਲ ਹੋ ਗਈਆਂ ਸੀਗੀਆਂ।
ਪੜ੍ਹਾਈ ਦੀ ਹੀ ਛੇੜ ਲਿਆ ਕਰ ਤੂੰ ਗੱਲਾਂ, ਮੁੜ ਤੁੜ ਕੇ ਉੱਥੇ ਹੀ ਆ ਜਾਂਦਾ।
ਖੇਡਣ ਨਹੀਂ ਜਾਂਦਾ ਹੁੰਦਾ ਗਰਾਊਂਡ 'ਚ?
ਨਾ।
ਕਿਉਂ?
ਟਾਈਮ ਹੀ ਨਹੀਂ ਹੁੰਦਾ।
ਹੁਣ ਵਾਲੀਬਾਲ ਉੱਧਰ ਉਹ ਕਹਿੰਦੇ ਫੇਰ ਚਲਾਉਣਗੇ, ਤਾਂ ਰਾਤ ਨੂੰ ਖੇਡਣ ਜਾ ਵੜਿਆ ਕਰਾਂਗੇ।
ਉਦੋਂ ਜਾ ਵੜਿਆ ਕਰਾਂਗੇ ਰਾਤ ਨੂੰ।
ਵਾਲੀਬਾਲ ਜਦੋਂ ਤਾਂ ਹੁਣ ਜਿਵੇਂ ਗਰਮੀ ਸੀਗੀ, ਗਰਮੀ 'ਚ ਹੱਥ ਨਹੀਂ ਭੰਨੀ ਦੇ ਹੈ ਨਾ।
ਹੂੰ।
ਗਰਮੀ 'ਚ ਤਾਂ ਖੇਡਦੇ ਨਹੀਂ, ਉਦੋਂ ਚਲਾਉਂਦੇ ਹੈਗੇ ਜਦੋਂ ਐਨ ਕੋਰਟ 'ਚੋਂ ਹੱਥ ਨਾ ਨਿਕਲਦੇ ਹੋਣ।
ਜਦੋਂ ਹੱਥ ਭੰਨੇ ਆ। ਚੱਲ ਉਦੋਂ ਵਧੀਆ, ਨਾਲੇ ਕੋਟ ਪਾਉਣ ਦੀ ਜ਼ਰੂਰਤ ਨਹੀਂ ਪੈਣੀ, ਐਂ ਗਰਮ ਹੋ ਜਾ ਕਰਾਂਗੇ।
ਹੂੰ, ਇਹ ਤਾਂ ਠੀਕ ਆ। ਤੁਸੀਂ ਨਹੀਂ ਖੇਡਿਆ ਕਰਦੇ? ਕਿਉਂ?
ਉਂਗਲ ਤੜਾਉਣੀ ਆ।
ਐਂ ਤਾਂ ਨਹੀਂ ਟੁੱਟਦੀਆਂ।
ਕੇਰਾ ਕੇਰਾ ਤਾਂ ਟੁੱਟਣਗੀਆਂ।
ਚੱਲ ਬਹੁਤ ਆ ਹਨਾ।
ਹੂੰ।
ਤੇ ਹੁਣ ਆਪਾਂ ਐਂ ਕਰਦੇ ਹਾਂ, ਪੱਗ ਬੰਨ੍ਹ ਕੇ ਦੇਣੇ ਹੈਗੇ, ਪੱਗ ਸਿੱਖਣੀ ਆ ਆਪਾਂ।
ਸਿੱਖਣੀ ਆ।
ਹੂੰ।
ਬੰਨ ਕੇ ਦੇਖ ਲੈਂਦੇ ਆ ਫਿਰ।
ਫਿਰ ਆਪਾਂ ਕੇਸ ਰੱਖਾਂਗੇ ਤੇ ਪੱਗ ਬੰਨ੍ਹਿਆ ਕਰਾਂਗੇ ਫਿਰ।
ਹੂੰ।
ਠੀਕ ਆ।
ਚੱਲ ਫਿਰ ਬੰਨ ਲੈਂਦੇ ਆ।
ਟੋਪੀ ਭਾਵੇਂ ਸਿਉਣੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨਹੀਂ। ਠੀਕ ਆ।
ਠੀਕ ਆ।
5 ਮੀਟਰ ਦਾ ਮੁਕਾਬਲਾ ਨਹੀਂ। ਚਲੋ ਬੰਨ੍ਹਦੇ ਹਾਂ ਜੀ ਫਿਰ ਪੱਗ। ਸੱਚ, ਜਦੋਂ ਆਪਾਂ ਘਰ ਪਾਉਣ ਲੱਗ ਗਏ ਉਦੋਂ ਵੀ ਤੂੰ ਆ ਜਾਇਆ ਕਰੀਂ, ਠੀਕ ਆ? ਵੀਡੀਓ ਬਣਾ ਲਿਆ ਕਰੀਂ।
ਠੀਕ ਆ।
ਤੇ ਜੇ ਮੈਂ ਮੇਰੇ ਉਹ ਹੋਣਗੇ ਉਦੋਂ ਪੇਪਰ ਦਸੰਬਰ 'ਚ, ਤੇ ਮੈਨੂੰ ਤਾਂ ਫਿਰ ਪੜ੍ਹਨਾ ਵੀ ਪਿਆ ਕਰਨਾ।
ਹੂੰ।
ਨਹੀਂ ਸਪਲੀਆਂ ਠਾਹ ਤੇ ਸਪਲੀ ਠਾਹ, ਠੀਕ ਆ?
ਠੀਕ ਆ।
1760 ਰੁਪਈਏ ਆ ਦੇਖ ਲੈ ਸਪਲੀ ਦੇ ਇੱਕ ਦੇ। ਤੇ ਜੱਸੂ ਵੀ ਆਊਗਾ, ਜੱਸੂ ਕਹਿੰਦਾ ਸੀਗਾ।
ਅਸੀਂ ਦੋਵੇਂ ਬਣਾ ਲਿਆ ਕਰਾਂਗੇ।
ਤੇ ਉਹਨੂੰ ਕਹਿ ਦਿੰਦੇ ਆ ਵੀਡੀਓ 'ਚ ਆ ਜੀ ਭਾਈ, ਲਾ ਜੀ 2 ਮਹੀਨੇ।
ਆ ਜੂਗਾ। ਆ ਜੂਗਾ ਜੱਸੂ ਤਾਂ।
ਹਾਂ, ਕਰਨਾ ਤਾਂ ਕੀ ਆ, ਕੀਤਾ ਤਾਂ ਆਪਾਂ ਠੇਕਾ ਗਾ, ਕਰਨਾ ਤਾਂ ਕੋਈ ਨਹੀਂ, ਫਿਰ ਵੀ ਕੋਲੇ ਤਾਂ ਖੜਨਾ ਹੀ ਪੈਂਦਾ ਨਾ।
ਹੂੰ।
ਤੇ ਤੂੰ ਤਾਂ ਸਕੂਲ ਜਾਇਆ ਕਰਨਾ ਸੱਚ।
ਆ ਕੇ ਬਣਾ ਲਿਆ ਕਰਾਂਗੇ।
ਕਿਉਂ?
3 ਵਜੇ ਤਾਂ ਆ ਜਾਇਆ ਕਰੂੰ ਮੈਂ।
ਫਿਰ ਟਿਊਸ਼ਨ ਤੇ ਨਹੀਂ ਜਾਣਾ?
ਟਿਊਸ਼ਨ ਤੇ ਰਹਿਣ ਦਾਂਗੇ ਮਹੀਨਾ ਕੁ।
ਨਾ, ਪੇਪਰ ਨੇੜੇ ਆ ਜਾਣੇ ਆ ਤੈਨੂੰ।
ਪੇਪਰ ਤਾਂ ਮਾਰਚ 'ਚ ਆ।
ਤੇ ਫਿਰ ਦਸੰਬਰ 'ਚ ਲੱਗੇ ਵੇਖ ਲੈ, 2-3 ਮਹੀਨੇ ਤਾਂ ਲੱਗ ਹੀ ਜਾਣੇ ਆ, ਉਦੋਂ ਤੇਰੇ ਪੇਪਰ ਨੇੜੇ ਆ ਜਾਣੇ ਆਗੇ ਫਿਰ।
ਫਿਰ ਉਦੋਂ ਹੀ ਦੇਖਾਂਗੇ।
ਚੱਲ ਮੈਂ ਆ ਜਾ ਕਰੂੰ, ਮੈਂ ਵੀ ਉਦੋਂ ਹੀ ਜਾਇਆ ਕਰੂੰ ਜਦੋਂ ਮੇਰਾ ਪੇਪਰ ਹੋਇਆ ਕਰਿਆ। ਊਂ ਤਾਂ ਮੈਂ ਵੀ ਨਹੀਂ ਉਹ ਕਰਦਾ, ਛੁੱਟੀ ਮਾਰ ਲਿਆ ਕਰਾਂਗੇ। ਇਹ ਕਿਹੜਾ 10ਵੀਂ ਸਕੂਲ ਆ, ਉਹ 10ਵੀਂ ਕਲਾਸ ਆ ਸੱਚ।
ਉਹ ਤਾਂ ਉਦੋਂ ਹੀ ਪਤਾ ਲੱਗੂ।
ਹੁਣ ਆਪਾਂ ਛਾਣਦੇ ਆ ਕਣਕ ਆਹ ਛਾਨਣੇ 'ਚ। ਇਹ ਵੈਸੇ ਤਾਂ ਤੂੜੀ ਵਾਲਾ ਤੇ ਪਰ ਆਪਾਂ ਕਣਕ ਛਾਨਣ ਦਾ ਕੰਮ ਲੈਂਦੇ ਆ ਤੋਂ। ਇਹ 'ਚ ਵਧੀਆ ਛਾਣੀ ਦੀ ਆ।
ਬਾਹਰ ਮਾੜੀ ਮੋਟੀ ਖਾਣ ਵਾਲੀ ਰਹਿ ਗਈ।
ਨਿਕਲਦਾ ਵਾ?
ਨਿਕਲਦੀ ਹੈ, ਗੰਦ ਪਹਿਲਾਂ ਨਿਕਲਦਾ।
ਤੂੰ ਮਰੀ ਹੱਥ ਥੱਲੇ। ਇੱਕ ਬੱਠਲ ਤਾਂ ਛਾਣ ਲਓ ਪਹਿਲਾਂ, ਬਾਅਦ ਚ ਬਾਲੀ ਚ ਹੱਥ ਨਹੀਂ ਵੱਜਦਾ।
ਨਿਕਲਦਾ ਤਾਂ ਨਹੀਂ।
ਨਿਕਲ ਹੀ ਆ। ਆ ਵੀ ਬਰੀਕ ਬਰੀਕ ਜਿਹਾ ਆਹ ਦਾਣੇ ਜੇ। ਕੀ ਹੈ ਇਹ? ਸਰੋਂ ਜੀ ਲੱਗਦੀ ਹੈ।
ਕਣਕ ਦੇ ਵਿੱਚ ਸਰੋਂ।
ਚਲ ਆਪਾਂ ਪੱਗ ਬੰਨ੍ਹਦੇ ਆਂ ਓਏ, ਛਾਣੀ ਜਾਣ ਦੇ। ਲੈ ਆਹ ਫੜ, ਮੈਂ ਉਹ ਕਰਾਂ, ਪਾਣੀ ਛਿੜਕ ਲਗੇ।
ਕਿੰਨੇ ਮੀਟਰ ਦੀ ਆ ਪੱਗ?
ਪਾਣੀ ਪਤਾ ਲੱਗਦਾ ਛਿੜਕ ਦੇ।
ਕਿੰਨੇ ਮੀਟਰ ਦੀ ਆ ਪੱਗ?
5.5।
ਇਹ ਫਿਰ ਵਧੀਆ ਫਿੱਟ ਆ ਜਾਂਦੀ ਆ ਤੇ ਪਾਣੀ ਛਿੜਕਦੇ ਆ ਤਾਂ।
ਜੰਮ ਜਾਂਦੀ ਆ। ਬਾਹਲਾ ਨਹੀਂ ਛਿੜਕਦਾ।
ਸਹੀ ਆ।
ਬਣ ਗਈ ਗੱਲ?
ਘੈਂਟ ਆ।
ਵਿਚਾਲਿਓਂ ਕਰ ਚਿੱਟਾ ਥਾਂ ਦੇ। ਨੇੜੇ ਕਰਕੇ ਲੜ ਦੇ ਦੇ ਕੱਢ। ਹਾਏ ਹਾਏ।
ਟਕਿਆ ਗਿਆ ਤੇਰਾ?
ਹਾਂ ਹਾਂ ਹਾਂ।
ਹੂੰ।
ਕਰੀ ਤਾਂ ਚੱਕੀ ਮਾਰ ਮਾੜਾ। ਤੂੰ ਤਾਂ ਡੈਡੀ ਨੂੰ ਵੀ ਕਮਾਲ ਕੀਤੀ ਆ। ਥੱਕਦਾ ਮੇਰੇ ਪੁੱਤ ਨਜ਼ਰ ਨਾ ਲੱਗੇ।
ਬਾਜ ਨਹੀਂ ਖੜ ਜਾ, ਬਾਹਰ ਚੱਕ ਲੈਂਦੇ ਮੈਨੂੰ। ਖੜ ਜਾ, ਮਿਲ ਗਿਆ, ਇੱਧਰ ਪਿਆ। ਕੰਨ ਮੁੜ ਗਿਆ।
ਪੱਗ ਪੁੱਗ ਬੰਨ੍ਹ ਤੇ ਫਿਰ ਸਾਡਾ ਢੋਲ ਟੇਢਾ ਕਰਾਇਆ ਦੋਵੇਂ ਭਰਾ, ਚੰਗਾ? ਜਿਹੜੀ ਸੇਰ ਦੋ ਸੇਰ ਕਣਕ ਕਣਕ ਕਢਾ ਲਿਓ, ਫਿਰ ਇਹ ਸਵੇਰੇ ਧੋ ਕੇ ਕੰਮ ਨਿਬੇੜਨਾ, ਬਹੁਤ ਦਿਨ ਹੋ ਗਏ ਸਾਨੂੰ।
ਠੀਕ ਆ।
ਹੋਰ।
ਚੱਕ ਬਈ, ਪਹਿਲੀ ਵਾਰੀ ਬੰਨੀ ਆ ਮੈਂ।
ਘੈਂਟ ਆ।
ਵਧੀਆ ਬੰਨੀ ਆ।
ਘੈਂਟ ਆ।
ਬਸ ਫਿਰ ਚਲੋ ਠੀਕ ਹੈ ਜੀ, ਆਪਣੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਅੱਗੇ ਵੀਡੀਓ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ।